ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਤੁਹਾਡਾ? ਉਮੀਦ ਕਰਦਾ ਸਾਰੇ ਵਧੀਆ ਹੋਗੇ। ਤੁਹਾਡਾ ਐਚ ਐਸ ਪੈਟ ਵਲੌਗ ਤੇ ਸਵਾਗਤ ਆ। ਸੋ ਅੱਜ ਫਿਰ ਨਵਾਂ ਦਿਨ, ਨਵੀਂ ਸ਼ੁਰੂਆਤ ਆਪਣੀ। ਪਹਿਲਾਂ ਆਪਾਂ ਜੈਕੀ ਨੂੰ ਉੱਤੇ ਲੈ ਆਏ ਆ। ਸੋ ਤੁਹਾਨੂੰ ਪਿੱਛੇ ਨਜ਼ਰ ਆਉਂਦਾ ਹੀ ਹੋਊਗਾ, ਆਓ ਚੈੱਕ ਕਰ ਲਓ। ਤੇ ਹੁਣ ਆਪਾਂ ਆਪਣੇ ਚੂ ਮੁਰਗੀਆਂ, ਚੂਚੇ, ਉਹਨਾਂ ਨੂੰ ਖੋਲਾਂਗੇ। ਸੋ ਮੌਸਮ ਗਾਇਸ ਦੋ ਤਿੰਨ ਦਿਨ ਹੋ ਗਏ ਆ, ਬਹੁਤ ਜ਼ਿਆਦਾ ਵਧੀਆ ਰਹਿਣ ਦਿਆ ਵਾ। ਸੋ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਸੋ ਗਾਇਸ, ਮੌਸਮ ਫੇਰ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਵਧੀਆ ਮੌਸਮ। ਵਾਹ ਜੀ ਵਾਹ, ਕਿੱਡੇ ਇਹਨਾਂ ਨੂੰ ਉਹ ਹੋਇਆ ਪਿਆ। ਸੋ ਹਾਂਜੀ, ਖੋਲਦੇ ਇਹਨਾਂ ਨੂੰ ਬਸ ਆਪਾਂ। ਪਾਣੀ ਵੇਖੋ ਗਾਇਸ, ਸਾਰਾ ਟੋਟਲੀ ਖਤਮ ਕਰ ਦਿੰਦੇ ਟੋਟਲੀ। ਸੋ ਰਾਜੀ ਵੀਰ ਦੇ ਵੇਖ ਲਓ ਚੈੱਕ। ਜੀ ਗਾਇਸ, ਇਹਨਾਂ ਨੂੰ ਫੀਡ ਪਾ ਲਈਏ ਆਪਾਂ। ਅੱਜ ਤਾਂ ਮੈਂ ਹੈਗਾ ਵੀ ਇਕੱਲਾ, ਕਿਉਂਕਿ ਗੁਰਤਾਜ ਤੇ ਸਰਤਾਜ ਫੇਰ ਦੋਵੇਂ ਅੱਜ ਉੱਠੇ ਨਹੀਂ। ਫੀਡ ਵੀ ਇਹਨਾਂ ਦੀ ਬਹੁਤ ਜ਼ਿਆਦਾ ਘੱਟ ਰਹਿ ਗਈ ਆ। ਫੀਡ ਇਹਨਾਂ ਦੀ ਆਪਾਂ ਤਿਆਰ ਕਰਤੀ ਆ, ਇਹਨਾਂ ਨੂੰ ਐਵੇਂ ਲਾਈਨ 'ਚ ਪਾਤੀ ਆ, ਕਿਉਂਕਿ ਇਹਨਾਂ ਨੇ ਬਹੁਤ ਹੁਣ ਹੱਤੂ ਤੱਤੂ ਕਰ ਦੇਣਾ। ਆਪਾਂ ਨੂੰ ਖੋਲ ਦਈਏ। ਅੱਜ ਆਪਾਂ ਫਿਰ ਘਾਹ ਵੱਢਣ ਚੱਲੇ ਆਂ ਤੜਕੇ ਤੜਕੇ। ਸੋ ਹਾਂਜੀ ਗਾਇਸ, ਇਹਨਾਂ ਨੂੰ ਆਪਾਂ ਥੱਲਿਓਂ ਚਰੀ ਵੱਢ ਕੇ, ਚਰੀ ਕੀ ਸੀ? ਚਲੀ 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 ਕੇ ਪਤਾ ਨਹੀਂ ਚਰੀ, ਉਹ ਆਪਾਂ ਇਹਨਾਂ ਨੂੰ ਪਾਈ ਅੱਜ।
ਘਾਹ ਹੀ ਚਰੀ ਚਰੀ।
ਸੋ ਇਹ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ। ਸੋ ਇਹਨਾਂ ਨੂੰ ਜੋ ਮਰਜ਼ੀ ਪਾ ਦਿਓ, ਇਹ ਬਹੁਤ। ਇੱਕ ਇਹਨਾਂ ਨੂੰ ਕੇਲੇ ਪਾਏ ਨਾ ਅੱਜ, ਕੇਲੇ ਵੀ ਗਾਇਸ ਪਾਏ, ਉਹ ਆਪਾਂ ਨੂੰ ਤਾਂ ਸ਼ਾਰਟ ਬਣ ਨਹੀਂ ਸਕੀ ਕਲਿੱਪ, ਤੇ ਉਹ ਵੀ ਮਤਲਬ ਬਹੁਤ ਖੁਸ਼ ਹੋ ਕੇ ਚੀਜ਼ਾਂ ਖਾਂਦੇ।
ਹਾਂ। ਖੋਲਣਾ ਪਊਗਾ, ਅੰਦਰ ਚੱਲ ਜਾਣਗੇ ਯਾਰ।
ਚੱਲ ਖੋਲ ਹੀ ਦੇ ਪੈਸੇ ਵੀ ਜਿੰਨਾ ਦੇ ਮਤਲਬ, ਪਰ ਰਹਿੰਦੇ ਜਿੰਨਾ ਚਿਰ ਸ਼ਾਮ ਤੱਕ ਖੁੱਲ੍ਹੇ ਹੀ ਰਹਿੰਦੇ, ਕਿਉਂਕਿ ਮੌਸਮ ਤੇ ਫੇਰ ਤੁਹਾਨੂੰ ਪਤਾ ਤਾਂ ਮੈਂ ਪਹਿਲਾਂ ਹੀ ਜਿਵੇਂ ਆਪਾਂ ਵੇਖ ਚੁੱਕੇ ਹਾਂ ਕਿ ਮੌਸਮ ਫੇਰ ਬਹੁਤ ਵਧੀਆ ਸੀ।
ਖੁੱਲੇ ਰਹਿਣ ਦੀ ਹੈ ਨਾ।
ਹੂੰ।
ਚਲੋ ਜੀ ਗਾਇਸ, ਬਾਰਿਸ਼ ਹੋ ਰਹੀ ਸੀ, ਸੋ ਪਹਿਲਾਂ ਤਾਂ ਮੈਂ ਕਲਿੱਪ ਨਹੀਂ ਬਣਾ ਸਕਿਆ। ਸੋ ਹੁਣ ਮੈਂ ਕਲਿੱਪ ਮੈਂ ਚੱਲ ਬਣਾ ਲਈਏ ਮਾੜੀ ਜੀ। ਸੁੱਕਾ ਵੀ ਇਹ ਤੇ ਵਧੀਆ ਬੈਠੇ ਆਪਣਾ ਖੁੱਡੇ ਤੱਕ ਤੇ ਮੈਨੂੰ ਜ਼ਿਆਦਾ ਪਾਣੀ ਗਿਆ ਹੀ ਨਹੀਂ। ਨਾ ਨਾ ਇੱਦਾਂ ਤੁਸੀਂ ਆ ਕੋਠੇ ਤੋਂ ਚੈੱਕ ਕਰ ਸਕਦੇ ਜੀ ਕਿ ਬਾਰਿਸ਼ ਹੋ ਰਹੀ ਹੈ। ਆਹ ਵੇਖੋ ਟੀਨ ਤੇ ਵੀ। ਭਾਵੇਂ ਇਹਨਾਂ ਨੂੰ ਵੀ ਖੋਲ ਹੀ ਦਿੰਦੇ ਆਪਾਂ ਕਿ ਰਹਿਣ ਦੀਏ,
ਖੋਲਦੀ ਖੋਲਦੀ।
ਪਰ ਅੰਦਰ ਹੀ ਇਹਨਾਂ ਬੈਠੇ ਹੋਵੇ, ਉਹ ਵੀ ਅੰਦਰ ਹੀ ਬੈਠੇ ਆ ਮੀਂਹ 'ਚ ਤੇ ਕੀ ਇਹਨਾਂ ਨੇ ਤੁਰੇ ਫਿਰਨਾ। ਸੋ ਬਈ ਇੱਕ ਤੇ ਗਾਇਸ ਇਹਨਾਂ ਦਾ ਹੁਣ ਆਪਾਂ ਥੋੜੇ ਕੁ ਟਾਈਮ, ਮਤਲਬ ਦੋ ਜਾਂ ਦੋ ਕੁ ਮੰਥ ਤੱਕ, ਹਾਂ ਪਾਣੀ ਭਰਦੇ ਕੱਢ ਕੇ, ਦੋ ਜਾਂ ਦੋ ਕੁ ਮੰਥ ਤੱਕ ਨਾ ਇਹਨਾਂ ਦਾ ਆਪਾਂ ਕੇਜ ਆਪਾਂ ਵੱਡਾ ਕਰ ਲੈਣਾ ਵਾ, ਕਿਉਂਕਿ ਇਹ ਕੇਜ 'ਚ ਹੁਣ ਆਪਣੇ ਪੂਰੇ ਵੀ ਨਹੀਂ ਹੁੰਦੇ ਲਗਭਗ।
ਪਾਣੀ ਭਰਦਾ ਉਹਨਾਂ ਨੂੰ।
ਸੋ ਮੀਂਹ ਆਖੋ ਫਿਰ ਤੇਜ਼ ਹੋ ਰਿਹਾ ਹੌਲੀ ਹੌਲੀ। ਵੈਸੇ ਤਾਂ ਕੋਈ ਇਹਨਾਂ ਨੂੰ ਪਾਣੀ ਦਾ ਕੋਈ ਚੱਕਰ ਨਹੀਂ ਹੈਗਾ, ਵੈਸੇ ਤਾਂ ਆਪਾਂ ਤਰਪਾਲ ਵੀ ਲਾਈ ਹੋਈ ਆਵੇ ਇਹਨਾਂ ਦੇ, ਕੋਈ ਚੱਕਰ ਵੀ ਨਹੀਂ ਇਹਨਾਂ ਨੂੰ ਨਹੀਂ ਮੀਂਹ ਦਾ ਵੀ। ਗਾਇਸ ਆਪਾਂ ਚਾਦਰਾਂ ਲਾਤੀਆਂ ਇਹਨਾਂ ਦੇ, ਕਿਉਂਕਿ ਇਹਨਾਂ ਦੇ ਨਾ ਅੰਦਰ ਪਾਣੀ ਜਾਣ ਦਿਆ ਥੋੜਾ ਥੋੜਾ ਛਿੱਟੇ ਜੇ। ਸੋ ਆਪਾਂ ਚਾਦਰਾਂ ਲਾਤੀਆਂ ਇੱਕ ਵਾਰੀ, ਕਿਉਂਕਿ ਮੀਂਹ ਦਾ ਪਾਣੀ ਅੰਦਰ ਕੇਜ ਬੰਦ ਹੀ ਕਰ ਦਈਏ। ਵੈਸੇ ਤੇ ਰਿਲੈਕਸ ਹੋ ਕੇ ਬੈਠੇ ਕਿਤੇ। ਹੁਣ ਪਾਣੀ ਘਟ ਗਿਆ ਮੀਂਹ ਦਾ ਚਾਦਰ ਨਾਲ ਹੀ। ਕੋਈ ਨਹੀਂ, ਆਪਾਂ ਇੱਥੇ ਤਰਪਾਲ ਦਾ ਹੀ ਅਰੇਂਜਮੈਂਟ ਕਰਦੇ ਹਾਂ, ਕਿਉਂਕਿ ਇਹ ਧੁੱਪ ਦਾ ਵੀ ਫਾਇਦੇਮੰਦ ਆ ਤੇ ਜੇ ਕੋਈ ਮੀਂਹ ਕਣੀ ਦਾ ਵੀ। ਚਲੋ ਆਪਾਂ ਨੂੰ ਥੋੜ੍ਹਾ ਦੋ ਕੁ ਮਹੀਨੇ ਤੱਕ ਔਖ ਆ, ਬਾਅਦ 'ਚੋਂ ਆਪਾਂ ਦੋ ਮਹੀਨਿਆਂ ਤੱਕ, ਦੋ ਮਹੀਨਿਆਂ ਤੋਂ ਬਾਅਦ ਆਪਾਂ ਫਿਰ ਕਰ ਦੇਣਾ ਚੇਂਜ ਫਿਰ ਆਪਾਂ। ਸੋ ਤੁਸੀਂ ਵਲੌਗ ਨਾਲ ਬਣੇ ਰਿਹਾ ਕਰਿਓ, ਤੁਹਾਨੂੰ ਕੁਛ ਨਾ ਕੁਛ ਮਿਲਦਾ, ਸਰਪ੍ਰਾਈਜ਼ ਮਿਲਦੇ ਰਿਹਾ ਕਰਨਗੇ, ਕੋਈ ਡਿਫਰੈਂਟ ਚੀਜ਼ਾਂ ਮਿਲਦੀਆਂ ਰਹਿਣਗੀਆਂ।
A few moments later.
ਸੋ ਹਾਂਜੀ ਗਾਇਸ, ਸਾਰਿਆਂ ਨੂੰ ਕੀ ਹਾਲ ਚਾਲ ਨੇ? ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਦਿਨੇ ਮੌਸਮ ਬਹੁਤ ਜ਼ਿਆਦਾ ਖਰਾਬ ਸੀ, ਹੁਣ ਥੋੜ੍ਹਾ ਜਿਹਾ ਹੋ ਗਿਆ, ਬਾਰਿਸ਼ ਹੁੰਦੀ ਰਹੀ ਆ। ਤੇ ਹੁਣ ਆਪਾਂ ਜੈਕੀ ਨਾਲ ਥੋੜ੍ਹੀ ਜਿਹੀ ਮਸਤੀ ਕਰਾਂਗੇ। ਆਜੋ ਇਹਦੇ ਨਾਲ ਮਸਤੀ ਕਰਦੇ ਹਾਂ। ਜੈਕੀ ਓਏ, ਉਹ ਤਾਂ ਜੈਕੀ ਨੂੰ ਇਹਦੇ ਨਾਲ ਪੰਗੇ ਲੈਂਦਾ ਵਾ। ਓਏ ਜੀ ਇਹ ਥੱਲੇ ਚੱਲ ਜਾਂਦਾ ਤੇ ਖਾ ਲੈਣੇ। ਚਲ ਆ ਜਾ, ਆ ਜਾ, ਆ ਜਾ, ਆ ਜਾ।
वाह, क्या सीन है, वाह क्या।
ਸੋ ਹਾਂਜੀ ਗਾਇਸ, ਹੁਣ ਚੂਚੇ ਛੱਡਣ ਦਾ ਵੀ ਟਾਈਮ ਹੋ ਗਿਆ ਵਾ ਤੇ ਆਪਾਂ ਇਹਨੂੰ ਬੰਨਾਂਗੇ, ਇਹਦੇ ਨਾਲ ਆਪਾਂ ਖੇਡ ਲਿਆ ਵਾ। ਸੋ ਇਹਨੂੰ ਜਾਂ ਫਿਰ ਸਾਰੇ ਸੰਗਲੀ ਫੜ ਕੇ ਲਿਆ ਯਾਰ, ਇਹਨੂੰ ਬੰਨੀਏ। ਸੋ ਜੈਕੀ ਨੂੰ ਬੰਨ ਕੇ ਤੁਹਾਨੂੰ ਮਿਲਦੇ ਹਾਂ।